ਯੰਗ ਇਨੋਵੇਟਰ ਫਾਰਮ ਗਰੁੱਪ ਦੇ ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ 1 ਅਕਤੂਬਰ 2025, ਅੱਜ ਫੇਰ ਇਹਨਾਂ ਪਿੰਡਾਂ ਵਿੱਚ ਫੀਲਡ ਵਿੱਚ ਨਿਕਲੇ ਆਂ ਜੀ। ਅੱਜ ਸਾਡੇ ਗਰੁੱਪ ਦੇ ਦੋ ਮੈਂਬਰ ਸਾਹਿਬਾਨ ਸਰਦਾਰ ਗੁਰਮੁਖ ਸਿੰਘ ਜੀ ਰੰਗੀਲਪੁਰ ਤੇ ਠਾਕੁਰ ਰਮੇਸ਼ਵਰ ਸਿੰਘ ਜੀ, ਇਹ ਵੀ ਸਾਡੇ ਨਾਲ ਨਿਕਲੇ ਆ ਜੀ। ਕੁਝ ਸੰਗਤਾਂ ਬਾਹਰ ਤੋਂ ਆ ਰਹੀਆਂ ਨੇ, ਉਹਨਾਂ ਦੇ ਨਾਲ ਵੀ ਅਸੀਂ ਕੋਈ ਮੇਲ ਮਿਲਾਪ ਕਰਨੇ ਆ। ਕੁਝ ਦੋ ਇੱਕ ਮੀਟਿੰਗ ਹੋਈ ਆ ਸਾਡੀ, ਇੱਕ ਦੋ ਮੀਟਿੰਗਾਂ ਹਾਲੇ ਹੋਰ ਕਰਨੀਆਂ ਨੇ ਕਿਸਾਨਾਂ ਦੇ ਨਾਲ, ਵੀ ਇਹ ਜਿਹੜਾ ਵਰਕ ਵਾ, ਇਹਦੇ ਵਿੱਚ ਥੋੜ੍ਹੀ ਜਿਹੀ ਤੇਜ਼ੀ ਲਿਆਂਦੀ ਜਾਵੇ। ਇਹ ਜਗ੍ਹਾ ਜ਼ਿਆਦਾ ਵਾ, ਜਿਸ ਤਰ੍ਹਾਂ ਤੁਸੀਂ ਦੇਖੋ ਕਿਸਾਨ ਵੀਰੋ ਵੀ ਆਹ ਸਾਰਾ ਏਰੀਆ ਜਿਹੜਾ ਵਾ, ਇਹ ਸਾਰਾ ਹੀ ਇਸ ਤਰ੍ਹਾਂ ਕੱਟ ਕੇ ਤੇ ਸਾਨੂੰ ਬੇਲਿੰਗ ਕਰਨੀ ਪੈਣੀ ਆ, ਕਿਉਂ ਸੁਪਰ ਸੀਡਰ ਇਹਦੇ ਵਿੱਚ ਚੱਲਣਾ ਨਹੀਂਗਾ। ਜੇ ਸੁਪਰ ਸੀਡਰ ਜਿੰਨਾ ਵੀ ਚੱਲਿਆ, ਉਹਨੂੰ ਦੁਬਾਰਾ ਪਾਣੀ ਲਾ ਕੇ ਤੇ ਫਿਰ ਦੁਬਾਰਾ ਉਹ 'ਚ ਕਰਾਂਗੇ, ਉਹ 'ਚ ਸਾਡਾ ਖਰਚਾ ਵੀ ਥੋੜ੍ਹਾ ਜਿਹਾ ਵਧ ਰਿਹਾ। ਚਲੋ ਕੋਈ ਨਹੀਂ, ਵਧ ਰਿਹਾ ਤੇ ਧਰਤੀ ਦੀ ਸਿਹਤ ਵੀ ਤੇ ਬਣਦੀ ਆ। ਤੇ ਅੱਜ ਆਪਣੇ ਤਿੰਨ ਕਟਰ ਲੱਗੇ ਹੋਏ ਨੇ ਤੇ ਸੁਪਰ ਸੀਡਰ ਜਿਹੜਾ ਉਹ ਅੱਜ ਚਲੇ ਗਿਆ ਜੀ, ਕੁਝ ਉਹਦੀ ਕੋਈ ਸਰਵਿਸ ਵਗੈਰਾ ਦੇ ਕਾਰਨ ਉਧਰ ਨਿਕਲ ਗਿਆ ਵਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਯੰਗ ਇਨੋਵੇਟਰ ਫਾਰਮ ਗਰੁੱਪ ਦੇ ਮੈਂਬਰ ਸਾਹਿਬਾਨਾਂ ਨੂੰ ਬੇਨਤੀ ਆ ਵੀ ਅੱਜ ਸਾਡੇ ਗਰੁੱਪ ਦੀਆਂ ਜਾਂ ਵੀਡੀਓ ਦੇਖ ਕੇ ਜਾਂ ਸਾਡੇ ਗਰੁੱਪ ਦੇ ਸੱਜਣ ਜੁਝਾਰ ਸਿੰਘ ਹੋਣਾਂ ਵੱਲੋਂ ਭੇਜੇ ਗਏ ਲਲਤੋਂ ਕਲਾਂ ਲੁਧਿਆਣੇ ਤੋਂ ਸੱਜਣ ਸਾਡੇ ਕੋਲ ਇੱਥੇ ਆਏ ਆ, ਜਿਹੜੇ ਅਸੀਂ ਵਰਕ ਪੈਲੀਆਂ ਦੇ ਵਿੱਚ ਕਰ ਰਹੇ ਆ। ਸਾਡੇ ਕੋਲ ਅਜੇ ਪਹੁੰਚੇ ਆ ਜੀ, ਇਹਨਾਂ ਨੂੰ ਅਸੀਂ ਗਰਾਊਂਡ ਤੇ ਲੈ ਕੇ ਆਏ ਆ ਤੇ ਗਰਾਊਂਡ ਦੇ ਬਾਰੇ ਇਹਨਾਂ ਨੂੰ ਜਾਣਕਾਰੀ ਦੇ ਰਹੇ ਆ ਜੀ। ਇਹ ਜਿਹੜਾ ਇਲਾਕਾ ਹੈਗਾ, ਜਿਹੜੇ ਅਸੀਂ ਪੰਜ ਪਿੰਡ ਦਬੁਰਜੀ, ਨਬੀ ਨਗਰ, ਰਾਮਪੁਰ, ਬਰਿਆਰ ਤੇ ਰਣਸੀਕਾ ਤੱਲਾ, ਇਹਨਾਂ ਪਿੰਡਾਂ ਦੇ ਵਿਚਕਾਰ ਅਸੀਂ ਖਲੋਤੇ ਆ, ਜਿੱਥੇ 1200 ਏਕੜ ਦੀ ਅਸੀਂ ਬਿਜਾਈ ਕਰਨੀ ਆ। ਇਹ ਪਿੰਡ ਜਿਹੜੇ ਨੇ, ਇਹ ਲਗਭਗ ਇੱਕ ਮਹੀਨਾ ਪਾਣੀ ਦੇ ਵਿੱਚ ਜਿਹੜੇ ਉਹ ਡੁੱਬੇ ਰਹੇ ਆ। ਜਿੱਥੇ ਅਸੀਂ ਖੜ੍ਹੇ ਆ, ਇੱਥੇ ਇਸੇ 7 ਤੋਂ 8 ਫੁੱਟ ਪਾਣੀ ਸੀਗਾ ਜੀ। ਕੁਝ ਫਸਲਾਂ ਦੇਖੋ ਜੀ, ਜਿਹੜੀਆਂ ਬਿਲਕੁਲ ਬਰਬਾਦ ਹੋ ਚੁੱਕੀਆਂ ਨੇ ਜੀ, ਬਿਲਕੁਲ ਖਤਮ ਹੋ ਗਈਆਂ। ਕੁਝ ਜਿਹੜੀਆਂ ਖੜੀਆਂ ਨੇ, ਇਹ ਵੀ ਨਾ ਬਰਾਬਰ ਆ, ਇਹਨਾਂ 'ਚ ਦਾਣੇ ਹੈ ਨਹੀਂ, ਪਰ ਇਹਨਾਂ ਨੂੰ ਸਾਨੂੰ ਮਿੱਟੀ ਵਿੱਚ ਮਿਲਾਉਣ ਲਈ ਸੁਪਰ ਸੀਡਰ ਦੀ ਲੋੜ ਆ ਜਾਂ ਹੈਪੀ ਸੀਡਰਾਂ ਦੀ ਲੋੜ ਪੈ ਰਹੀ ਆ, ਜਾਂ ਅਸੀਂ ਕਟਰ ਫੇਰ ਰਹੇ ਆ ਜੀ, ਜਾਂ ਇਹ 'ਚ ਤਵੀਆਂ ਫੇਰ ਕੇ ਤੇ ਇੱਥੇ ਵਰਕ ਅਸੀਂ ਕਰ ਰਹੇ ਆ। ਇਸ ਟਾਈਮ ਤੇ ਸਾਡੇ ਕੋਲ ਸੱਜਣ ਆਏ ਨੇ, ਉਹਨਾਂ ਦੇ ਬਾਰੇ ਅਸੀਂ ਜਾਣ ਕਰਾਂਗੇ। ਮਨਜੀਤ ਸਿੰਘ ਆਪਣਾ ਨਾਂ ਜੀ? ਮਨਜਿੰਦਰ ਸਿੰਘ। ਭਾਜੀ ਮਨਜਿੰਦਰ ਸਿੰਘ ਹੋਣੀਂ ਇੱਥੇ ਪਹੁੰਚੇ ਆ, ਇਹ ਆਪਣੇ ਪਰਮਿੰਦਰ ਸਿੰਘ ਲੰਬੜਦਾਰ ਹੋਣੀਂ, ਇਹ ਸਾਰੇ ਚਾਰ ਪੰਜ ਜਣੇ ਇੱਥੇ ਆਣ ਕੇ। ਹਾਂਜੀ, ਇਹ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ, ਇਹ ਸੁਸਾਇਟੀ ਦੇ ਪ੍ਰਧਾਨ ਨੇ ਜੀ। ਚਲੋ, ਇਹਨਾਂ ਨੇ ਵੀ ਪਿੱਛੋਂ ਆਉਂਦਿਆਂ ਸਾਰਾ ਇਲਾਕਾ ਦੇਖਿਆ ਵਾ, ਹਾਲਾਤ ਬਹੁਤ ਮਾੜੇ ਨੇ ਜਿਹੜੇ।